ਇਹਨੇ ਬਈ ਗੱਪ ਮਾਰਨ ਜਿਵੇਂ ਮਰਜ਼ੀ, ਮੇਰੇ ਅਠਾਈ ਸਾਢੇ ਅਠਾਈ ਕਿਲੋ ਇਹਨਾਂ ਦੁੱਧ ਦਿੱਤਾ ਹੈਗਾ। ਆਪਾਂ ਐਵੇਂ ਕਹੇ
ਜੇ ਆਪਾਂ ਅਠਾਈ ਨੂੰ ਛੱਡ ਕੇ ਪੱਚੀ ਮੰਨ ਲਈਏ, ਪੱਚੀ ਖੁੱਲਾ ਪਾਇਆਗਾ।
ਅਠਾਈ ਸਾਢੇ ਅਠਾਈ ਦਿੱਤਾ ਬਈ।
ਤੇ ਹੁਣ ਠੀਕ ਆ, ਤੋਰ ਤੋਰ ਲੈ।
ਆਪ ਸਨੋਮੈਨ ਦਾ ਸੀਮਨ ਲੱਗਿਆ ਬਈ, ਸਟਰਾ ਵੀ ਪਿਆ ਆਪਣੇ ਕੋਲੇ ਸਨੋਮੈਨ ਦਾ ਬਈ।
ਕਿਹੜਾ ਲੱਗਿਆ? ਸਨੋਮੈਨ ਦਾ ਸੈਕਸਡ ਸੀਮਨ ਲੱਗਿਆ। ਬਾਈ ਕਹਿੰਦਾ ਸਾਡੇ ਕੋਲ ਸਟਰਾ ਪਿਆ ਹੈਗਾ, ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਬਹੁਤ ਚੰਗਾ।
ਜਿਵੇਂ ਮਰਜ਼ੀ ਚਾਹੇ ਇੱਥੇ ਖੜੀ ਦੇ ਐ ਹੱਥ ਫੇਰੀ ਚੱਲੋ, ਇਹ ਨਹੀਂ ਕੋਈ ਚੱਕਰ ਹੈਗਾ ਵੀ ਐ ਹਿੱਲ ਜੂ।
ਠੀਕ ਹੈ, ਠੀਕ ਹੈ, ਜਿੱਥੇ ਮਰਜ਼ੀ ਖੜਾ ਕੇ ਬਾਈ ਕਹਿੰਦਾ ਹੱਥ ਤੋਂ ਮਾਰੀ ਚੱਲੋ। ਕਿਸਾਨ ਵੀਰੋ ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਇੱਕ ਫਾਰਮ ਦੇ ਵਿੱਚੋਂ ਜਿਹੜੀ ਸਾਹਮਣੇ ਦੇਖਦਾ, ਫਾਰਮ 'ਚ ਬਾਈ ਨੇ ਗਾਵਾਂ ਰੱਖੀਆਂ ਹੋਈਆਂ ਨੇ ਆ, ਘਰੇਲੂ ਗਾਂ ਵੀ ਫਾਰਮ ਦੇ ਵਿੱਚੋਂ ਬਾਈ ਨੇ ਸੇਲ ਕਰਨੀ ਆ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਭਾਗ ਸਿੰਘ ਫਾਰਮ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕੋਈ ਭਰਾ ਮੈਥੋਂ ਕੋਈ ਇਹੋ ਜਿਹੀ ਵੀਡੀਓ ਬਣਾਉਣਾ ਚਾਹੁੰਦਾਗਾ ਤਾਂ ਮੇਰਾ ਨੰਬਰ ਨੋਟ ਕਰ ਸਕਦੇ ਹੋ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ ਜਿਹੜੀ ਗਾਂ ਵੇਚਣੀ ਆ ਬਾਈ ਨੇ। ਆਹ ਗਾਂ ਜੀ, ਬਾਕੀ ਤੁਹਾਨੂੰ ਥਾਂ ਤੁਹਾਨੂੰ ਦਿਖਾ ਦੇਣਾਗਾ, ਥਾਂ ਤੁਹਾਨੂੰ ਬਹੁਤ ਵਧੀਆ ਮੁੱਠੀ ਵਾਲਾ ਗਾ। ਤੇ ਬਾਕੀ ਮੈਂ ਬਾਈ ਤੋਂ ਡਿਟੇਲ ਲੈ ਲੈਣਾਗਾ ਵੀ ਕਿਹੜਾ ਪਿੰਡ ਆ, ਕੀ ਐਡਰੈਸ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਨੇੜੇ ਆਪਣੇ ਭਦੌੜ ਸ਼ਹਿਰ ਬਿਲਕੁਲ ਆ ਗਿਆ ਨਾ ਜੀ।
ਨੇੜੇ ਭਦੌੜ ਸ਼ਹਿਰ ਪੈ ਜਾਂਦਾ ਹੈ।
ਠੀਕ ਆ, ਮੋਬਾਈਲ ਨੰਬਰ ਬਾਈ ਆਪਣਾ
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਨਾਨਵੇਂ, ਚੁਤਾਲੀ ਚਾਰ ਸੌ ਉਨਾਨਵੇਂ ਜੀ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਨਾਨਵੇਂ।
ਹਾਂਜੀ, ਟ੍ਰਿਪਲ ਫੋਰ ਏਟ ਨਾਈਨ।
ਠੀਕ ਆ, ਠੀਕ ਆ। ਤੇ ਗਾਂ ਵੀਰੇ ਘਰ ਦੀ ਆਪਣੀ ਇਹ
ਹਾਂ, ਇਹ ਆਪਣੀ ਘਰ ਦੀ ਵਹਿੜ ਹੈ ਜੀ। ਦੂਜਾ ਸੂਆ, ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਜੀ।
ਕਿਹੜਾ ਸੂਆ ਸੂੰਦੀ ਆ ਹੁਣ ਇਹ? ਮੂੰਹ ਛੇ ਦੰਦ ਆ ਗਈ।
ਹਾਂਜੀ
ਕੋਈ ਭਰਾ ਚੈੱਕ ਕਰਨਾ ਕੋਈ ਕਰ ਸਕਦਾ, ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਕੋਈ ਜਿਹਨੇ ਲੈਣੀ ਆ ਆਪ ਹੀ ਤਸੱਲੀ ਕਰ ਲੂਗੀ ਵੀਰ। ਤੇ ਆਹ ਫੇਸ ਕੁਆਲਿਟੀ ਚੈੱਕ ਕਰ ਲਓ। ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਗੀ। ਤੇ ਸੂਣ ਦੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ ਬਾਈ ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ, ਬਾਕੀ ਉੱਤੇ ਵੀ ਲੈ ਜਾਓ
ਚੌਵੀ ਤਰੀਕ ਨੂੰ ਦਿਨ ਪੂਰੇ। ਅੱਜ ਨਹੀਂ, ਆਪਾਂ ਬਾਈ ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ। ਦੁੱਧਾਂ ਦੀ ਨਾੜ ਨੂੜ ਦੇਖੋ, ਬਾਕੀ ਥਾਣ ਥੂਣ ਠੰਡੀ ਸੀ ਲਾ ਬਾਈ, ਹੱਥ ਤੋਂ ਮਰਵਾਉਂਦੀ ਆ ਪੂਰਾ।
ਪੂਰੀ ਠੰਡੀ ਸੀ ਲੈ ਬਾਈ, ਜਿਵੇਂ ਮਰਜ਼ੀ ਲੈ।
ਆਹ ਦੇਖ ਸਕਦੇ ਹੋ ਬਾਈ ਜੀ, ਠੰਡੀ ਸੀਲ ਆ ਪੂਰੀ। ਤੇ ਬਾਈ ਜਿਹੜਾ ਪਿਛਲੇ ਸੂਏ ਪਹਿਲੇ ਸੂਏ ਦੁੱਧ ਕਿੰਨਾ ਪਾਇਆ ਗਾਂ ਨੇ?
ਇਹਨੇ ਬਾਈ ਗੱਪ ਮਾਰਨ ਜਿਵੇਂ ਮਰਜ਼ੀ, ਮੇਰੇ ਅਠਾਈ ਸਾਢੇ ਅਠਾਈ ਕਿਲੋ ਇਹਨਾਂ ਦੁੱਧ ਦਿੱਤਾ ਹੈਗਾ। ਆਪਾਂ ਐਵੇਂ ਕਹੇ
ਜੇ ਆਪਾਂ ਅਠਾਈ ਨੂੰ ਛੱਡ ਕੇ ਪੱਚੀ ਮੰਨ ਲਈਏ, ਪੱਚੀ ਖੁੱਲਾ ਪਾਇਆਗਾ।
ਅਠਾਈ ਸਾਢੇ ਅਠਾਈ ਦਿੱਤਾ ਬਾਈ।
ਤੇ ਹੁਣ ਕਿ ਹੁਣ
ਆਪਾਂ ਤੀਹ ਵੀ ਨਹੀਂ ਕਹਿੰਦੇ, ਆਪਾਂ ਐਵੇਂ ਕਹਿੰਦੇ ਉਨੱਤੀ ਦਿੰਦੇ, ਤੀਹ ਅਠਾਈ ਸਾਢੇ ਅਠਾਈ ਦਿੱਤਾ।
ਵੀ ਹੁਣ ਐਸ ਸੂਏ ਵੀ ਅਠਾਈ ਉਨੱਤੀ ਵਾਲੀ ਹੈਗੀ ਦੁਬਾਰਾ।
ਹਾਂਜੀ, ਪਿਛਲੇ ਸਾਲ ਵੀ ਸੂਆ ਇਹਦਾ ਇਸੇ ਰੁੱਤ 'ਚ ਹੀ ਸੀਗਾ ਬਾਈ।
ਠੀਕ ਹੈ, ਠੀਕ ਹੈ, ਤੋਰਦੀ ਫਿਰ ਮਾੜਾ ਆਪਾਂ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਹੁਣ ਵੀ ਗੱਭਣ ਇਹ ਸੈਕਸਡ ਤੋਂ ਨੌਨ ਸੈਕਸਡ ਤੋਂ ਹੈ?
ਸੈਕਸਡ ਸੀਮਨ ਤੋਂ ਆ ਬਾਈ।
ਸੈਕਸਡ ਸੀਮਨ ਤੋਂ ਗੱਭਣ ਹੈ। ਤੇ ਦੇਖ ਸਕਦੇ ਥੋੜਾ ਭਲਾ ਨਹੀਂ ਗਿਆ। ਬਾਕੀ ਮੈਂ ਇੱਧਰਲੀ ਸਾਈਡ ਤੋਂ ਥਾਂ ਦਿਖਾ ਦੇਣਾ, ਦੇਖ ਸਕਦੇ ਹੋਗੇ ਥਣਾਂ ਦੀ ਵਿੱਥ। ਠੀਕ ਹੈ, ਤੋਰ ਤੋਰ ਲੈ।
ਸਨੋਮੈਨ ਦਾ ਸੀਮਨ ਲੱਗਿਆ ਬਾਈ, ਸਟਰਾ ਵੀ ਪਿਆ ਆਪਣੇ ਕੋਲੇ ਸਨੋਮੈਨ ਦਾ ਬਾਈ।
ਕਿਹੜਾ ਲੱਗਿਆ? ਸਨੋਮੈਨ ਦਾ ਸੈਕਸਡ ਸੀਮਨ ਲੱਗਿਆ। ਬਾਈ ਕਹਿੰਦਾ ਸਾਡੇ ਕੋਲ ਸਟਰਾ ਪਿਆ ਹੈਗਾ, ਪ੍ਰੋਪਰ ਜਿਹੜੀ ਡੇਟ ਵਗੈਰਾ ਸਾਰਾ ਕੁਝ ਬਾਈ ਦੀ ਲਿਖੀ ਹੋਈ ਹੈਗੀ। ਤੋਰ ਤੋਂ ਦੇਖ ਸਕਦੇ ਹੋਗੇ, ਚੰਗੀ ਗਾਂ, ਕੱਦ ਕਾਠ ਚੰਗਾ ਗਾਂ ਦਾ। ਬਾਕੀ ਝੋਲੀ ਝਾਲੀ ਐ ਮੋੜ ਇੱਥੇ ਰੋਕ ਲਿਆ, ਇੱਥੇ ਰੋਕ ਕੇ ਵੀ ਸਮਾਰ ਕੇ। ਆਹ ਦੇਖ ਸਕਦੇ ਹੋ ਝੋਲੀ ਝਾਲੀ ਗਾਂ ਦੀ ਬਹੁਤ ਚੰਗੀ ਆ, ਅੱਗੇ ਨੂੰ ਲੇਵਾ ਵੀ ਹੈ, ਪਿੱਛੇ ਨੂੰ ਵੀ ਆ। ਦੁਬਾਰਾ ਇੱਕ ਨੇੜੇ ਹੋ ਕੇ ਤੁਹਾਨੂੰ ਥਣ ਫੇਰ ਦਿਖਾ ਦੇਣਾ ਆਪਾਂ, ਦੇਖ ਸਕਦੇ ਹੋਗੇ। ਤੇ ਪ੍ਰਿੰਟ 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 ਤੁਹਾਡੇ ਸਾਹਮਣੇ ਬਹੁਤ ਚੰਗਾ।
ਜਿਵੇਂ ਮਰਜ਼ੀ ਚਾਹੇ ਇੱਥੇ ਖੜੀ ਦੇ ਐ ਹੱਥ ਫੇਰੀ ਚੱਲੋ, ਇਹ ਨਹੀਂ ਕੋਈ ਚੱਕਰ ਹੈਗਾ ਵੀ ਐ ਹਿੱਲ ਜੂ।
ਠੀਕ ਹੈ, ਠੀਕ ਹੈ, ਜਿੱਥੇ ਮਰਜ਼ੀ ਖੜਾ ਕੇ ਬਾਈ ਕਹਿੰਦਾ ਹੱਥ ਤੋਂ ਮਾਰੀ ਚੱਲੋ। ਤੇ ਠੰਡੀ ਸੀਲ ਆ ਪੂਰੀ, ਅਠਾਈ ਉਨੱਤੀ ਕਿਲੋ ਦੀ ਬਾਈ ਕਹਿੰਦਾ ਗਾਂ ਸਾਡੇ ਕੋਲ ਹੈਗੀ ਇਹ। ਸੋ ਜਿਹੜਾ ਵੀ ਭਰਾ ਇਹਨੂੰ ਖਰੀਦਣਾ ਚਾਹਵਨ ਆਪਾਂ ਰੇਟ ਪੁੱਛ ਦਿੰਦੇ ਹੈਗੇ ਵੀ ਕੀ ਰੇਟ ਇਹਦਾ, ਕੀ ਗੱਲਬਾਤ ਹੈਗੀ।
ਦੇਖ ਸਕਦੇ ਹੋ ਚੰਗੀ ਗਾਂ ਕੁੱਲ ਮਿਲਾ ਕੇ। ਬਾਈ ਇਹਦਾ ਫਿਰ ਰੇਟ ਕਿੰਨਾ ਕਰਾਂਗੇ ਜੀ ਆਪਾਂ?
ਇਹਦਾ ਰੇਟ ਇੱਕ ਪੰਜ ਆ ਵੀਰੇ।
ਇੱਕ ਲੱਖ ਪੰਜ ਹਜ਼ਾਰ ਰੁਪਿਆ।
ਹਾਂਜੀ।
ਠੀਕ ਆ, ਬਾਈ ਕਹਿੰਦਾ ਰੇਟ ਇੱਕ ਲੱਖ ਪੰਜ ਹਜ਼ਾਰ ਰੁਪਿਆ ਗਾ, ਬਾਕੀ ਫਿਕਸ ਪ੍ਰਾਈਸ ਨਹੀਂ ਹੋਣਾ। ਬਾਈ ਕਹਿੰਦਾ ਕੋਈ ਗੱਲ ਨਹੀਂ, ਜਦ ਮਾਨਤਾ ਤਾਂ ਕਰ ਦੋ ਨਾ, ਮਾਨਤਾ ਬਾਈ ਕਹਿੰਦਾ ਵਧੀਆ ਕਰਦੇ ਆ, ਕੋਈ ਗੱਲ ਨਹੀਂ।
ਮਾਨ ਤਾਨ ਕਰ ਦਾਂਗੇ ਜੀ।
ਜਿਹੜੀ ਭਰਾ ਨੂੰ ਪਸੰਦ ਹੁੰਦੀ ਹੈਗੀ ਤਾਂ ਪਿੰਡ ਛੰਨਾ ਗੁਲਾਬ ਸਿੰਘ ਵਾਲੇ ਪਹੁੰਚ ਕੇ ਇਹਨੂੰ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਤੇ ਢਿੱਲ ਢੁੱਲ ਦੇਖ ਸਕਦੇ ਬਾਈ ਕਹਿੰਦਾ ਹਜੇ ਕਾ ਹਾਂ ਹਜੇ ਢਿੱਲਾਂ ਢੁੱਲਾਂ ਪਈਆਂ ਨਹੀਂ ਆ।
ਹਜੇ ਢਿੱਲ ਢੁੱਲ ਪੂਰੀ ਫੁੱਲ ਪਈ ਹੈ ਜੀ, ਐ ਨਹੀਂ ਵੀ ਉਹ ਜੀ।
ਠੀਕ ਆ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਬਾਈ ਇੱਕ ਨੰਬਰ ਫੇਰ ਬੋਲਿਓ।
ਪੂਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਨਾਨਵੇਂ।
ਹਾਂਜੀ।